ਲਓ ਜੀ ਸੌਦਾ ਸ਼ੁਰੂ ਆ ਬੱਕਰੀ ਦਾ।
ਥੱਲੇ ਆ 30 ਤੋਂ ਥੱਲੇ ਆਇਆ। ਪੱਕਾ ਦਾ ਫਿਰ ਹੋਊਗਾ ਬਈ।
ਧੱਕਾ ਨਹੀਂ ਜਿਹੜੀ ਮਾਲ ਵੱਲੋਂ ਲਾਵਾਂਗੇ
ਜਿਹੜੇ ਹਿਸਾਬ ਨਾਲ ਬੱਕਰੀ ਉਹ ਲੱਭਿਆ 25000 ਦੀ ਯਾਰ ਇੱਕ ਖੜ ਜਾ ਇੱਕ ਮਿੰਟ ਉਹ ਬੱਕਰੀ ਦੇ ਲੱਭਿਆ ਗਈ ਵਰਗੀ ਬੱਕਰੀ ਐ ਇਹ ਤੋਂ ਭਾਰੀ ਐ।
ਚਲੋ ਆਪਦੇ ਥਾਂ ਆਏ ਆਪਦੇ ਥਾਂ ਆਏ ਐ ਨਹੀਂ ਮੈਂ ਕਹਿੰਦਾ ਠੀਕ ਆ ਚਲੋ ਉਹ ਤਾਂ
ਉੱਚੀ ਵੀ ਹੈ ਤਾਂ
ਪਿੱਛੇ ਨੂੰ ਰਹਿਣਾ ਮਾੜਾ ਜਿਹਾ।
ਇਹਦੋਂ ਉੱਚੀ ਐ
ਠੀਕ ਹੈ
ਪਿੱਛੇ ਮਾੜਾ ਜਿਹਾ ਪਿੱਛੇ ਨੂੰ ਰਹਿ।
ਬਾਈ ਵਾਲੀ ਬੱਕਰੀ ਪਾਇਆ ਜੇ ਪਾਉਣੀ ਐ ਬਾਈ ਹਜ਼ਾਰ ਦੀ
ਹਾਂਜੀ
ਮੂੰਹ ਨੂੰ ਹੋ ਜਾ ਮਾੜਾ
ਬਾਈ ਇੱਕੋ ਗੱਲ ਦੱਸ ਦੇ ਯਾਰ ਕਾਹਨੂੰ ਆਪਾਂ ਲੰਬੇ ਸੌਦੇ ਲੈ ਕੇ ਅਗਲੇ
ਹਾਂ ਵੇ ਨੂੰ ਯਾਰ ਕੀ ਫਾਇਦਾ ਯਾਰ ਇਹਨੂੰ ਗੱਲਾਂ ਦਾ
32000 ਦੀ ਲੈ ਜਾਓ
ਸੌਦਾ ਦੇਖੋ
ਬੱਕਰੀ ਤਾਂ ਮੈਂ ਲਵਾ ਯਾਰ
ਮੈਂ ਹਜੇ ਵੀ ਬੜਾ ਹੁਣ ਤਾਂ ਤੇਰੀ ਤਾਂ ਕਿਉਂ ਜੀ ਹੁਣ ਮੈਂ ਤਾਂ ਤੈਨੂੰ ਪਿੰਡ ਦਾ ਬੰਦਾ ਤੂੰ
ਬੱਕਰੀ ਗੱਲਾਂ ਹੁੰਦਾ ਹੈ?
30 ਤੇ ਦੋ
ਕਹਿੰਦਾ ਦਿਲ
ਆਹ ਬੱਕਰੀ ਹੈ ਜੀ
30 ਤੋਂ ਉੱਤੇ ਦੋ।
ਜਿਹਾ ਨਾ ਦੁਖੀ ਕਰੀ। ਮੈਂ ਤੈਨੂੰ ਸਾਮੀ ਜੀ ਗੱਲ ਸੁਣਾਤੀ ਦੇਖ
ਬੱਚੇ ਸਾਥੀ ਤੇ ਗੱਡੀ 'ਚ ਕਿਰਾਏ ਕਰ ਲੈਣ ਦੇ ਉਸ ਤੋਂ ਬਾਅਦ
ਆ ਲੈ ਬੰਦ ਕਰੇ ਮਾੜਾ ਲੈ ਵਾ
ਨਾ ਉਹ ਚੀਜ਼ ਕੀ ਹੈ ਇਹ ਚੀਜ਼ ਕੀ ਹੈ ਜੇ
ਲਓ ਆ
ਆ ਕੇ ਸਲਾਮਾਂ ਕਰਕੇ
ਮੈਂ ਵੀ ਪਾਲਦਾ ਮੈਨੂੰ ਵੀ ਪਤਾ ਵੀ ਉਹ ਚੀਜ਼ ਕੀ ਹੈ
ਸੰਦੀਪ ਹੁਣ ਹੋਊਗਾ ਬਈ ਸੌਦਾ ਦੇਖੀ ਜਾਂਦੀ ਹੈ ਕੀ ਬਣਦਾ ਹੈ।
ਇਹ ਨਵੀਂ ਪੱਠ ਹੈ ਪਹਿਲਣ ਪੱਠ ਹੈ।
ਤੇ
ਠੀਕ ਹੈ। ਹਜੇ ਇਹਨੇ ਫਰ ਲਾਈ ਵੀ ਅਸੀਂ
ਇੱਥੇ ਬਾਈ ਮਾਰ
ਲਓ ਜੀ ਸੌਦਾ ਸ਼ੁਰੂ ਆ ਦੁਬਾਰੇ
ਕਦੇ ਛੱਡੀ ਨਹੀਂ ਬਾਹਰ। ਆ ਨੀਰਾ ਪਾ ਕੇ ਦੇਖ ਲੈ ਜੇ ਗੋਰੇ ਦਾ ਖਾ ਗਈ ਮੇਰੀ ਗਰੰਟੀ ਹੈ। ਇਹ ਤਾਂ ਘਰੇ ਅਸੀਂ ਤਾਂ ਸੰਨੀ ਪਾ ਦੇਣਾ ਰੁਕ ਜਾ ਕੇ ਮੈਂ ਮੂਹਰੋਂ ਬਸ ਕੋਲੇ ਤੇ ਬੱਟੀ ਜਾਂਦੀ ਹੈ ਹਾਂਜੀ।
ਬੰਨੇ ਦਾ ਮੈਂ ਲੱਗਿਆ ਯਾਰ ਬਾਹਰ ਖੁੱਲਾ ਵਾ
ਸੰਨੀ ਪੀਪਾ ਰੱਖਿਆ ਬਾਈ ਨਾਲੇ ਕਹਿੰਦੇ ਸੰਨੀ ਪਾਉਣੀ ਨਹੀਂ ਚਾਹੀਦੀ ਬੱਕਰੀਆਂ ਨੂੰ।
ਜਾਂ ਆਪਾਂ ਕਹਿੰਦੇ ਕੁਛ ਪਾਣੇ ਕਦੇ
ਉਸ ਪਾ ਦੇ ਯਾਰ ਬੱਕਰੀਆਂ ਛੱਡਦੀਆਂ ਕੀ
ਕਿਹੜਾ ਪਿੰਡ ਆ ਬਾਈ ਤੁਹਾਡਾ?
ਆਹੀ ਹੈ ਜੀ।
ਨਾ ਨਾ ਬੱਲਾ ਹੀ ਆ
ਹੋਰ ਕਿੰਨੀਆਂ ਕੁ ਰੱਖੀਆਂ ਹੋਈਆਂ ਬੱਕਰੀਆਂ?
ਵੀਰੇ ਬਸ ਇੱਕ ਹੋਰ ਹੈ।
ਅੱਛਾ ਇੱਕ ਦੋ ਹੀ ਰੱਖ
ਇੱਕ ਪਾਲਦਾ ਹੁੰਨਾ ਉਹਨੂੰ ਵੇਚ ਦਿੰਦਾ ਨਾ ਦੂਜੀ ਪਾਲ ਲੈਂਦਾ।
ਵਧੀਆ ਚੱਲ ਰਿਹਾ ਕੰਮ?
ਉਹ ਲੋਟ ਆ 2 ਰੁਪਏ ਜਿਹੀ ਜੀ ਮਿਹਨਤਾਂ ਕਰੀਆਂ ਨੇ ਉਹੀ ਦੇ ਜਾਂਦੀਆਂ ਨੇ।
ਹੂੰ ਠੀਕ ਹੈ।
ਹਾਂ
ਦੋ ਬੱਚੇ ਹਨ?
ਹਾਂ ਜੀ ਦੋ ਵਜੇ ਇਹ ਦਿਨ ਹੋ ਗਏ ਹੋਣਗੇ ਮੇਰੇ ਹਿਸਾਬ ਨਾਲ ਤਾਂ।
ਕਿੰਨਾ ਚਿਰ ਹੋ ਗਿਆ ਸੂਈ ਨੂੰ?
ਐ ਨਹੀਂ ਪਤਾ ਹਫਤਾ ਹੀ ਹੋ ਗਿਆ ਹੋਵੇ ਵੀ ਇਸ ਨੂੰ
ਪੰਜ
ਖੜੀ ਮੋੜ ਮਾੜੀ
ਖੜ ਜਾ ਪੁੱਤ ਖੜ ਜਾ ਖੜ ਜਾ ਪੁੱਤ।
ਛੇ ਦਿਨ ਹਫਤਾ ਸੂਈ ਨੂੰ ਹੋ ਗਏ। ਦੇਖੀ ਜਾਂਦੇ ਧਾਰਾਂ ਵੱਜ ਗਈਆਂ।
ਖੜ ਜਾ ਪੁੱਤ। ਉਹ ਚਾਚਾ ਗੰਨੇ ਵਰਗੀ ਆ ਗੰਨੇ ਵਰਗੀ ਨਸਲ ਹੈ ਮੇਰੇ ਕੋਲੇ।
ਜਦ ਹੁਣ ਤਾਂ ਠੀਕ ਆ ਕਿ ਗਾਹਾਂ ਭਈ ਆਪਣੀ ਗਾਹਾਂ ਜੇ ਸਾਹਮੂਗਾ।
ਧਾਰ ਬਹੁਤ ਵਧੀਆ
ਹਾਂ ਉਹ ਨਹੀਂ ਗੱਲ
ਹਾਂ ਹਾਂ ਮਾਈ ਦੀ ਗੱਲ ਆ
ਜੇ ਜੱਗ ਤੂੜੀ ਪਾ ਕੇ ਮੂਹਰੇ ਫਿਰ ਤਾਂ ਲੈ ਵੀ
ਕੋਈ ਰਾਤ ਦੀ ਨਹੀਂ ਛੱਡ ਕੇ ਲਿਆਂਦੀ ਵੀ ਇਹ ਅੱਖੜ ਲੱਗੀ ਵੀ ਹੈ ਤੜਕੇ ਦੀ ਬੱਕਰੀ ਛੱਡੀ ਵੀ ਹੈ।
ਸੌਦਾ ਦੇਖੋ ਖਰੀਦ ਕਰਾਉਣਾ
ਹਾਂਜੀ।
ਤਾਂ ਫੜ ਉਹਨਾਂ ਨੂੰ ਵਧਾ ਕੇ ਬੱਕਰੀ ਵੇਚ ਦੇ
ਸੌਦਾ
ਬੋਲੋ ਜੀ।
1000 ਰੁਪਏ
ਨਾ ਜੀ। ਲਓ ਜੀ।
23000 ਦੀ ਕਹਤੀ
ਹਾਂ। 26 ਦੀ।
ਕਿੰਨੇ ਦੀ?
ਉਹ 25 ਦੀ
26000 ਦੀ 25 ਦੀ ਹੋਈ ਹੈ।
26 ਦੀ।
ਹਜ਼ਾਰ ਉੱਤੇ ਚੱਕਦਾ।
25 ਦੀ ਵਿਕੀ ਆ ਉਹ
ਹਾਂ। ਚੱਕ ਦਾ ਵੀ ਆਪਾਂ
ਲਓ ਜੀ।
ਰੱਖ ਲਾ ਵਧੀਆ ਰਹੇਗਾ ਲਾ ਲਾ ਮੱਥੇ ਨਾਲ।
ਨਹੀਂ।
ਤਾਂ ਬਈ ਫਿਰ ਬਹੁਤ ਨੇ ਯਾਰ ਬਾਈ
ਨਾ ਲਾ ਲਾ ਨਾ ਨਾ
ਲਾ ਲਾ ਮੱਥੇ ਨਾਲ
ਰੁਪਈਏ ਬਹੁਤ ਨੇ ਬਾਈ ਹੁਣ
ਨਾ
ਬੱਕਰੀ ਵਧੀਆ ਵਿਕਦੀ ਹੈ।
ਤਾਂ ਓਏ
ਨਾ
ਜਾਂ ਫਿਰ ਤੁਸੀਂ ਮੈਨੂੰ ਕਹੋ ਹੱਥ ਤੇਰੀ ਬੱਕਰੀ ਵਿਕਿਆ
ਉਹ ਕੋਈ ਨਾ ਜੇ ਇਹਨੇ ਮੈਂ ਘਰੇ ਲੈ ਜੂ ਮੈਂ ਕਿਹੜਾ ਕਲਕੱਤਿਓਂ ਆਇਆ ਇੱਥੇ ਹੀ ਆਇਆ ਯਾਰ।
ਨਹੀਂ ਆਈ ਨਹੀਂ ਖੜਿਆ ਉਹ ਯਾਰ ਲੈ ਜਾ ਕੋਈ ਗੱਲ ਨਹੀਂ ਤੇ ਤੇਰਾ ਭਾਨਾ ਯਾਰ ਆਪਾਂ ਇਹ ਨਹੀਂ ਗੱਲ ਕਹਿੰਦੇ ਹੈਗੇ
ਫੇਰ ਐ ਨਹੀਂ ਕੋਈ ਗੱਲ ਜੇ ਗਾਹਕ ਨਹੀਂ ਹੈਗਾ ਫਿਰ ਹੁਣ ਆਪਾਂ ਇੱਥੇ ਛੱਡਣੀ ਆ ਇਹ
ਉਹ ਲਾਰੇ ਮਿੱਠੂ ਮਾਲ ਮੁੱਲ ਹੀ ਓਏ ਥੋੜਾ ਕਣਾ ਹੋਰ ਵੱਧ ਜਾ ਲਾਰੇ ਮਾਲ ਮੁੱਲ
ਜਾਂ ਖੜ ਜਾ। ਹੈਂ
ਫੇਰ
ਲਈ
ਉਹ ਯਾਰ ਗਾਹਾਂ ਦੂਰ ਜਾਣਾ ਖਰਚਾ ਬਹੁਤ ਪੈ ਜੂ ਯਾਰ।
ਉਹ ਚਾਚਾ ਪੱਠ ਵੀ ਦੇਖ ਗਾਹਾਂ ਨੂੰ ਵੀ ਤੈਨੂੰ ਕੋਈ ਵੀ ਲੈ ਕੇ ਦੇ ਦੇਹੀ ਜੀ ਕਿੱਥੇ ਕਿੱਥੇ ਖੜੀ ਐ ਤੂੰ ਵੀ ਦੇਖ ਬੱਕਰੀਆਂ ਨੇ ਤੇਰੇ ਕੋਲੇ।
ਲਾਰੇ ਕੱਢਦੇ ਫਰਕ
ਜਾਨਵਰ ਦੇ ਕਿਹਾ ਜਾ
ਮਾਰੇ ਖਰਚਾ ਬਾਹਲਾ ਪੈ ਜਾਣਾ
ਕੱਢਦੇ ਕੱਢਦੇ ਫਰਕ
ਉਹ
ਯਾਰ
ਥੋੜਾ ਘਣਾ
ਯਾਰ ਹੁਣ ਚਾਚਾ ਜੇ ਚੀਜ਼ ਲਵੇਂਗਾ ਖਰਚਾ ਤਾਂ ਚੀਜ਼ ਤੇ ਹੀ ਪਊ ਫੇਰ ਖਰਚਾ ਤਾਂ ਪੈਣਾ ਹੀ ਪੈਣਾ।
ਉਹ ਪਰ ਖਰਚਾ ਸਾਡੇ ਵੀ ਪੈਣਾ ਯਾਰ ਯਾਰ।
ਭੇਜਣੀ ਆ ਇਹ ਭੇਜਣੀ ਚੰਡੀਗੜ੍ਹ ਹੈ
ਚੰਡੀਗੜ੍ਹ ਜਾਣੀ ਆ ਗੱਡੀ ਕੋਈ ਵਗ ਜੂ।
ਉਹ ਫਿਰ ਉਹ ਤਾਂ ਹੁਣ ਤੂੰ ਸਿਆਣਾ ਹੀ ਉਹ ਬਾ ਫਿਰ ਚੀਜ਼
ਇੱਕ ਤੇਰੀ ਨਿਸ਼ਾਨੀ ਜਾਂਦੇ ਚੰਡੀਗੜ੍ਹ।
ਤੋਰ ਕੇ ਵੇਚ ਦੇ ਤਾਂ ਕੀ
ਵੀ ਚੰਗੀ ਐ ਚੀਜ਼ ਵੀ ਚੰਗੀ ਐ
ਜਾਂਦੀ ਵੀ ਲੀਡਰ ਬੰਦੇ ਕੋਲ ਆ, ਪੂਰੇ ਤਕੜੇ ਤਕੜੇ
ਹਾਂ।
ਚੰਗੀ ਚੀਜ਼ ਐ ਐ ਨਹੀਂ ਹੈਗਾ ਵੀ ਤੈਨੂੰ ਲਾਂਭਾ ਆ ਜੂ ਕੱਲ ਨੂੰ।
ਪਤਾ ਨਹੀਂ ਆਉਂਦਾ ਤਾਂ ਠੀਕ ਹੈ
ਫੇਰ
ਮਾ ਮਾਰ ਦੇ
ਰੱਖ ਲੈ ਮੇਰਾ ਭਈ ਯਾਰ
ਨਾ ਮੈਂ ਰੱਖ ਲੈਂਦਾ ਅੱਜ ਹਿਸਾਬ
ਫੰਗ ਫੰਗ ਮਾਰ ਦੇ ਮਾਰ ਦੇ ਫੰਗ।
ਹੈਂ ਕਿਵੇਂ ਮਾਰਾਂ ਹੰਗ ਹੁਣ ਯਾਰ
ਫੰਗ ਕੀ ਹੁੰਦਾ ਫੰਗ
ਥਾਪੀ ਕਹਿੰਦਾ ਹੈ।
ਲੈ ਫੜ ਤੂੰ ਡਰਦਾ 500 ਦੇ ਉੱਤੇ ਹੋਰ
ਥਾਪੀ ਗਾ
ਕਿਵੇਂ ਜੀ?
500 ਹੋਰ ਪਾ ਲੈ
ਚਾਚਾ 500 ਤਾਂ ਮੈਂ ਤੇਰੇ ਤੇ ਉਹੀ ਬਾਰ ਦੂੰ ਗੱਲ ਆ ਕੋਈ 500 ਦੀ ਯਾਰ ਫੇਰ ਗੱਲ ਆ ਕੋਈ ਯਾਰ?
ਬਾ ਫਿਰ 500 ਵਾਰਤਾ ਆਪ 26 ਰਹਿ ਗਿਆ ਫਿਰ
ਬਸ ਦੇ ਦੇ 500 ਹੋਰ ਫਿਰ।
ਨਾ। ਨਹੀਂ 30000 ਦੀ ਬੱਕਰੀ ਲੈ ਜਾਣੀ ਹੈ ਮੈਦਾਨ ਚ ਖੜੇ ਆ
ਕਾਹਨੂੰ ਯਾਰ ਫਿਰ ਐਡਾ ਨਹੀਂ ਹੋਣਾ
ਨਹੀਂ ਯਾਰ ਫਿਰ ਤਾਂ ਧੱਕਾ ਯਾਰ
ਹਾਂ
ਲੈ ਉਰੇ ਫੜਾ ਬਾਹਰ ਟਕੜੀ ਹੋ ਜੂਗਾ ਅਗਲਾ
ਲਓ ਇੱਕ ਮਿੰਟ ਖੜ ਜਾ ਇੱਕ
ਉਹ
ਅਗਲਾ ਮਾਰਨਾ ਤਾਂ
ਮਿੰਟ
ਖੜ ਜਾ ਯਾਰ ਬਸ ਆ
ਨਹੀਂ ਹੈਗਾ ਜੇ
ਖੜਤਾ ਯਾਰ
ਲਾ ਦੇ ਸੱਟ
ਅਗਲੇ ਨੇ ਆਪਾਂ ਨੂੰ ਦੁਬਾਰ ਤੇ ਕਹਿੰਦਾ ਵੀ ਚੀਜ਼ ਲੈ ਲਓ ਆਪਾਂ ਨੂੰ ਅਗਲਾ ਮਾਰਨਾ ਤਾਂ ਨਹੀਂ।
ਤੈਨੂੰ ਆਹ 500 ਰੁਪਏ ਦੇਣਾ
ਆਏ ਨਾ ਹਾਂ
ਕੋਈ ਬੰਦਾ ਅਗਲੇ ਪੈਸੇ ਘੱਟ ਲਾਏ ਨੇ
ਛੱਬੀ ਲਾ ਦੀ ਲੈ ਸਤਾਈ ਹਜ਼ਾਰ ਦੀ ਹੋ ਗਈ ਯਾਰ ਬਸ ਰੱਖ।
ਚੱਲ।
ਹੋ ਗਈ ਓਏ।
ਹੋ ਗਈ ਓਏ ਹੋ ਗਈ ਹੋ ਗਈ ਹੋ ਗਈ
ਮਾਰ ਥਾਪੀ ਫਿਰ
ਸਤਾਈ ਹਜ਼ਾਰ ਦੀ
ਹਾਂ ਕਿਉਂ ਮੈਂ ਤੈਨੂੰ ਕਿਹਾ ਵੀ ਬਿਮਾਰ ਸਾਪੀ ਬੱਕਰੀ ਬਈ
ਵੀ ਮਾਰਨਾ ਸੰਗ ਨਹੀਂ ਮਾਰਨਾ ਵੀ ਚੀਜ਼ ਤੇ ਲਵਾਏਗਾ ਹਮ।
ਹਾਂ ਤਾਂ ਹੀ ਤਾਂ ਹੀ ਤਾਂ ਇਹਨੂੰ ਕਿਹਾ ਵੀ ਖੰਭ ਮਾਰੀ।
ਚੀਜ਼ ਤੇ ਲਵਾਏਦਾ
ਉਹ ਛੱਡ ਦੇ ਮੇਮਣੇ ਤਾਂ
ਆ ਨੇੜ ਛੱਡ ਪਾ ਕੇ ਦੇਖ ਬਈ।
ਕਿੰਨੇ ਦੀ ਹੋ ਗਈ?
27 ਦੀ।
ਆਈ ਬਾਈ
ਇਹ ਮੇਮਣੇ ਰੱਸੀ ਬਾਣੇ ਵੱਡੀਆਂ ਪਾਈ ਫਿਰਦਾ ਚਾਚਾ ਬੰਦਾ।
ਘਰੇ ਰੱਖ ਬੰਨੀ ਹੋਈ ਹੈ
ਓਏ ਮੈਂ ਤਾਂ ਹੁਣ ਮੈਂ ਪਿੰਜਰੇ 'ਚ ਤੀ ਵੀਰੇ
ਚੁੱਪ ਕਰਿਆ ਖੜਾ ਵਿਚਾਰਾ ਖੁਸ਼ ਨਹੀਂ ਹੈਗਾ ਉਹ।
ਕੌਣ
ਹੁਣ ਘਰੇ ਹੁਣ ਮੈਂ ਤਾਂ ਮੈਨੂੰ
ਖੁਸ਼ ਨਹੀਂ ਹੈਗਾ ਉਹ ਦੇਖ ਕੇ।
ਠੀਕ ਆ ਮੇਮਣੇ ਰਾਜੀ
ਲਿਆਉਣੇ ਵੀ
ਅੱਗੇ ਉਰੇ ਨੂੰ ਕਰ ਦੇ
ਹਾਂ
ਤਾਂ ਪਊਗੀ ਕੁਛ ਨਹੀਂ ਕਹਿੰਦੀ ਕੁਛ ਨਹੀਂ ਕਹਿੰਦੀ ਡਰੀ ਜਿਹੀ ਖੜੀ ਆ, ਕੁਛ ਨਹੀਂ ਕਹਿੰਦੀ ਆ ਜਾ ਉੱਥੇ ਹੀ ਚੁੰਗੀ ਉਰੇ ਆ ਓਏ।
ਬੀਟਲ ਊਂ ਡਰ ਗਈ ਵੀ ਆ। ਧਨੌਲਾ ਮੰਡੀ ਆ ਹਰ ਬੁੱਧਵਾਰ ਲੱਗਦੀ ਹੈ
ਓਏ ਉਰੇ ਆ ਜਾ ਭਾਈ ਤੇ ਵੀਰੇ ਲੈ ਫੜ। ਬਸ ਪੁੱਤ ਬਸ ਚੱਟ ਲੈਣ ਦੇ ਮਾਮਾ ਆਹ ਬਾਈ ਮਾੜਾ ਜਿਹਾ ਉੱਪਰ ਆਇਆ ਨਾ ਉੱਪਰ ਜਾ ਤੈਨੂੰ ਪਤਾ
ਚੱਟ ਲੈਂਦੇ ਚੱਟ
ਹੋ ਜਾਂਦਾ ਹੋ ਜਾਂਦਾ
ਭਲੂਣ ਇਹਨੂੰ ਆਇਆ ਜਿਹਾ ਹੋ ਗਿਆ ਵੀ ਇੱਥੇ ਕੀ ਹੋ ਗਿਆ। ਬਸ ਪੁੱਤ ਖੜ ਜਾ ਜਾਂ ਕੀ ਹੋਇਆ?
ਆਪੇ ਲੈ ਲੋ ਜੋ ਘਰੇ ਪਰਾਂ ਬੰਤੀ।
ਓਏ ਮੈਂ ਕਿਹਾ ਕੁਛ ਨਹੀਂ ਕਹਿੰਦੀ ਅਸੀਂ ਤਾਂ ਇਹੀ ਛੱਡ ਕੇ ਪਰੇ ਹੋਏ ਨਾ ਆਪੀ ਚੁੰਗ ਲੈਂਦੇ ਖੜ ਜਾ ਪੁੱਤ। ਓਏ ਖੜ ਜਾ ਬੌਲੀ।
ਅੰਬੀ ਖੜੀ ਆ
ਦਾ ਬੰਦੇ ਵਾਲੇ ਖੜੇ ਹੋ ਦਾਏ
ਓਏ ਇਹਨੂੰ ਆਇਆ ਹੋ ਗਿਆ ਵੀ ਇੱਥੇ ਕਿੱਥੇ ਲੈ ਲੈ ਖੜ
ਬੰਦੇ ਦਾ ਪਰੇ ਹੋ ਜਾਓ ਆਪਾਂ
ਡਰਦੀ ਆ ਪਰੇ ਹੋ ਜਾ ਮਾੜਾ ਮੋਟਾ ਪਰੇ ਹੋ ਜਾ ਬਈ ਪਤਾ ਲੱਗ ਜੂਗਾ।
ਜਾ ਨਾ ਮਾੜੇ ਪਰੇ ਹੋ ਜਾ ਮਾੜੇ ਜਿਹਾ ਇਕੱਠ ਨਾ ਕਰੋ ਬਸ ਬਸ, ਖੜ ਜਾ ਕਾਹਨੂੰ
ਉਹ ਲੈ ਜੂ ਇਹਨੂੰ ਬਿੰਦਾ
ਉਹ ਫਿਰ ਅਗਲਾ ਕਹਿੰਦਾ ਉਹ ਨਹੀਂ ਆਪੇ ਹੀ ਲੱਗਣਗੇ ਫੇਰ ਹੀ ਹੈ ਨਾ। ਬਾ ਹੁਣ ਛੱਡ ਦੇ।
ਲੈ ਫੜੋ। ਖੜ ਜਾ ਪੁੱਤ।
ਪਾਸ ਆ ਜੀ ਬੱਕਰੀ ਪਾਸ
ਨਾ ਦੱਸ
ਉਹ ਪਾਸ ਇਹਨੂੰ ਬਿੰਦਾ ਲੈ ਲੂ
ਬੱਕੀ ਦਾ ਠੀਕ ਹੈ ਮੇਮਣੇ ਦੀ
ਬੱਚੇ ਦਾ
ਬੱਚੇ ਦੇ ਸੀ ਦੀ ਲਾਉਣਾ ਆਇਆ ਲਾ ਬੱਚੇ
ਇਸੇ ਦੀ ਨੇ ਉਹ ਤਾਂ
ਉਪਰਾ ਕਰਕੇ
ਆਜੀ ਆਜੀ ਸੂਈ ਆ ਵਾਲੀ
ਮਾਰੂੰ ਵੀ ਫਿਰ ਮੈਂ ਹੁਣ।
ਆ ਤੋਕੜ ਦਾ ਇੰਨਾ ਬਣਾਉਂਦੀ ਨਹੀਂ ਦੀ।
ਆਹ ਉਪਰਾ ਕਰਦੀ ਆ।
ਇਹ ਤਾਂ ਜੀ
ਬੱਚੇ ਦਾ ਪੈਂਦੇ ਆ ਥਾਂ ਉਪਰਾ ਕਰਦੇ ਥੋੜਾ
ਓਏ ਕੱਢੀ ਨਹੀਂ ਨਾ ਕਿਤੇ।
ਹਾਂ
ਅੰਦਰੋਂ ਹੀ ਨਹੀਂ ਕੱਢੀ ਕਿਤੇ ਖੜ ਜਾ।
ਉੱਪਰਾ ਕਰ ਰਹੀ ਹੈਗੀ ਬਈ ਵੈਸੇ ਵੀ ਨੇ ਬੱਚੇ।
ਯਾਰ ਕਮਾਲ ਦੀ ਗੱਲ ਆ ਵੀਰੇ ਯਾਰ ਐਡਾ ਚੋਰੀ ਥੋੜੋ ਕਰਕੇ ਲਿਆਉਂ ਭੈਣ ਜਦਾਵੇ ਬੱਕਰੀ ਖੜੀ ਹੋ ਕੇ ਜ਼ਿਮੀਂਦਾਰ ਆ ਮੈਂ। ਫੇਰ ਆਪਾਂ ਹੋਰ ਦੇ ਮੇਮਣੇ ਵੀ ਲਾਵਾਂਗੇ।
ਗੱਲ ਸਹੀ ਆ ਬਾਈ ਗੱਲ ਸਹੀ ਆ
ਆ ਤੈਨੂੰ ਤੈਨੂੰ ਲਹੂ ਸਿੱਟੀ ਜਾਂਦੀ ਦੱਸੀ ਜਾਂਦੀ ਆ ਲੈ ਦੱਸ। ਉਹਦਾ ਮਾੜਾ ਮੋਟਾ ਕੇਮਾ ਜਾਂ ਮੰਨ ਗਈ ਕਿੱਥੇ ਨੂੰ ਆਇਆ ਹੋ ਗਿਆ ਵੀ ਆਹ ਕਿੱਥੇ ਜੇ ਲਿਆਂਦੀ ਮੈਂ ਕਿਤੇ ਘਰੇ ਤਾਂ ਕੱਢੀ ਨਹੀਂ।
ਠੀਕ ਹੈ ਚਲੋ ਇਸੇ ਦੀ ਨੇ ਜਾਇਜ਼
ਦੇਖੋ ਜੀ ਚੁੰਗਦੇ ਹੁਣ ਦੇਖੀ ਚੁੰਗਦੇ ਬੱਕਰੇ ਲੈ ਹਾਂਜੀ। ਕਿਵੇਂ ਹੁਣ ਚੁੰਗੀ
ਚੁੰਗਣ ਨੇ ਕੀ ਕਹਿੰਦੀ ਇਹ ਤਾਂ ਐ ਹੋ ਗਿਆ ਵੀ ਉੱਥੇ ਖੁਰਲੀ ਤੇ ਹੁੰਦੀ ਇੱਥੇ ਆਪਾਂ ਗੱਡੀ ਨਾਲ ਬੰਨ ਲਈ ਬਸ ਇਹਨੂੰ ਐ ਹੋ ਗਿਆ ਵੀ
ਦੱਸ ਵੀ ਹੈ
ਹਾਂ ਹਾਂ ਇਹੀ ਕਾਰਨ ਬਣਿਆ
ਇੱਥੇ ਕੱਲੀ ਜੀ ਖੜੀ ਆ। ਖੜ ਜਾ ਪੁੱਤ ਖੜ ਜਾ।
ਚੱਲ ਇਹਦਾ ਨਿਬੜਾ ਕੰਮ।
ਉਹ ਯਾਰ ਕੁਛ ਨਹੀਂ ਕਹਿੰਦੀ ਜੱਟ ਕੇ ਚੁੰਗਦੀ ਐ ਕੁਛ ਨਹੀਂ ਕਹਿੰਦੀ। ਰੋਜ਼ ਚੁੰਗਦੇ ਨੇ ਜਦੋਂ। ਇਹ ਤਾਂ ਐ ਹੋ ਗਿਆ ਮੈਨੂੰ ਇਕੱਠ ਜੇ ਤੋਂ
ਠੀਕ ਹੈ ਚਾਚਾ ਕੰਮ
ਆ ਐਂ ਤਾਂ
ਬਸ
ਕਈ
ਖਾਲੀ ਹੈ
ਘਬਰਾ ਜੇ ਗਈ
ਵਾਰੀ ਉੱਪਰਾ ਮੰਨ ਜਾਂਦੀ ਹੂੰ
ਹਾਂ ਉੱਪਰ ਚੱਲ ਫੜ ਲੈ
ਉਹ ਨਹੀਂ
ਉਪਰਾ ਮੰਨਦੀ ਹੁੰਦੀ ਆ
ਬਈ ਉਹ ਫੜ ਲੈ ਫੜ ਲੈ ਫੜ ਲੈ ਫੜ ਲੈ ਕੋਈ ਨੀ।
ਵੀਰੇ ਘਰੇ ਰਹਿੰਦੇ ਆ ਵਿਦੇਸ਼ਾਂ ਦਾ ਮੁੰਡਾ ਮੈਂ ਤੂੰ ਜਾਣਦਾ ਹੋਵੇਂਗਾ
ਚਾਚਾ ਓਕੇ ਜਮਾ ਫੁੱਲ
ਮਾਰ ਲੋ
ਠੀਕ ਹੈ ਲੈ ਬਈ ਕੋਈ ਪਾਸ ਕੋਈ ਨਹੀਂ
ਪਾਸ ਹੈਗੀ ਲੈ ਬਈ ਅੱਜ ਸੀਗੇ ਆਪਾਂ ਧਨੌਲਾ ਬੱਕਰੀ ਮੰਡੀ ਤੇ ਬੁੱਧਵਾਰ ਨੂੰ ਲੱਗਦੀ ਹੈ ਜੀ ਪਹੁੰਚਿਆ ਕਰੋ।
ਦੇਖ ਜਾ ਧਾਰਾ ਮਾਰ ਕੇ ਵੀ ਉਰੇ ਹੋਏ ਆਪਣੇ ਕੋਲੇ ਆਪਾਂ ਤਾਂ ਕੱਢ ਵੀ ਦੇ ਮੈਂ ਗੱਲ ਬਾਤ ਹੈ
ਆ ਦੇਖ ਲੈ ਬਈ ਹੁਣ ਖਰੀ ਹੈ।
ਹੁਣ ਤੂੰ ਮੈਨੂੰ ਐ ਦੱਸ ਇਹ ਖਾਲੀ ਕਰਕੇ ਭੇਜੀਏ ਕਿ ਐਂ ਭੇਜ ਭੇਜਣੀ
ਖਾਲੀ ਕਰਕੇ ਇਹ ਮਿੰਟ ਜਗਾ ਕੇ।
ਇਹਦਾ ਮੇਮਣੇ ਮੂਮਣੇ ਜਾ ਦਿਓ।
ਮਿੰਟ ਰਜਾ ਕੇ ਝੋਲਾ ਪਾ ਕੇ ਫਿਰ ਭੇਜੀ
ਇਹ ਆਇਆ ਵੀਰੇ ਭਲੂਣ ਆ ਗੱਡੀ 'ਚ ਇਹ ਲੱਤਾਂ ਮਾਰਦੀ ਤੁਰੀ
ਹੁਣ ਭੇਜਣੀ ਹੈ ਫਿਰ
ਆ ਝੋਲਾ ਪਾ ਦੇ ਬਸ ਗੱਡੀ ਮੰਗਾ ਭੇਜ।
ਜਾਊ।
ਫਿਰ ਤਾਂ ਪਚਾਉਣੀ ਨਹੀਂ ਹੁਣ।
ਰਹਿਣ ਦੇ ਉੱਪਰ ਹੀ ਸਾਡੇ।
ਚੰਡੀਗੜ੍ਹ ਜਾਣੀ ਹੈ
ਮੇਮਣੇ ਦਿਖਾ ਦੋ
ਘਰੇ ਚਲੋ ਬਸ ਠੀਕ ਹੈ ਕੋਈ ਚੱਕਰ ਨਹੀਂ
ਹਾਂ ਢਾਈ ਘੰਟੇ ਚ ਘਰੇ ਚਲੋ ਘਰੇ ਚੜਾ ਦੇ ਮੇਮਣੇ।
ਛੱਡ ਦੇ ਬਈ ਮੇਮਣੇ
ਸਾਰਾ ਨਾ ਜਗਾਈ ਕਿ ਨਹੀਂ ਹਾਂ ਪਹਿਲਾਂ ਹੈਗੀ ਥੋੜਾ ਜਿਹਾ ਛੱਡਦੀ ਬਸ
ਦੇਖੋ ਵੀ ਚਾਚਾ ਸ਼ਰੀਕ ਚੜਾਉਂਦਾ ਹੋਇਆ ਮੇਮਣੇ।
ਹਾਂ ਹਾਂ ਉਹਦਾ ਸੂਈ ਹੋਣਾ ਕਈ ਦਿਨ ਹੋਏ ਨੇ
ਆ ਮੇਮਣਾ ਫੜ ਲੈ ਆ ਫੜ ਲੈ ਇੰਨਾ ਕੁ ਰਹਿਣ ਦੇ ਬਸ ਸਾਡੇ ਗੱਡੀ ਛੱਡ ਦੇ।
ਹਾਂਜੀ ਹਾਂ ਇੰਨਾ ਕੁ ਰੱਖ ਲਓ ਜੀ।